ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ ਈਮੇਲ ਆਈਡੀ preetnamausa at gmail dot com।
Nabha ਵਿੱਚ ਕਿਸਾਨਾਂ ਅਤੇ ਪੁਲਿਸ ਵਿਚਕਾਰ ਤਣਾਅ ਭਰੀ ਸਥਿਤੀ ਬਣ ਗਈ ਹੈ। ਮਾਮਲਾ ਸ਼ੰਭੂ ਬਾਰਡਰ ਤੋਂ ਚੋਰੀ ਹੋਈਆਂ ਟਰਾਲੀਆਂ ਨਾਲ ਜੁੜਿਆ ਹੋਇਆ, ਜਿਸ ਵਿੱਚ ਕਿਸਾਨਾਂ ਨੇ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਦੇ ਪਤੀ ਪੰਕਜ ਪੱਪੂ ਦਾ ਹੱਥ ਦੱਸਿਆ। ਕਿਸਾਨਾਂ ਦਾ ਕਹਿਣਾ ਹੈ ਕਿ ਪੰਕਜ ਪੱਪੂ ਨੇ ਇਹ ਟਰਾਲੀਆਂ ਆਪਣੇ ਪਲਾਟ ਵਿੱਚ ਲੁਕਾਈਆਂ ਸਨ ਅਤੇ ਪੁਲਿਸ ਨੇ ਉਹਨਾਂ ਤੇ ਹਲਕੀਆਂ ਧਾਰਾਵਾਂ ਲਗਾ ਕੇ ਜ਼ਮਾਨਤ ਲੈਣ ਦਾ ਮੌਕਾ ਦਿੱਤਾ ਹੈ। ਇਸ ਦੇ ਵਿਰੁੱਧ ਚਾਰ ਵੱਖ-ਵੱਖ ਯੂਨੀਅਨਾਂ, ਜਿਸ ਵਿੱਚ ਭਾਰਤੀ ਕਿਸਾਨ ਯੂਨੀਅਨ ਆਜ਼ਾਦ, ਭਟੇੜ ਕਲਾਂ, ਕ੍ਰਾਂਤੀਕਾਰੀ ਯੂਨੀਅਨ ਸ਼ਾਮਲ ਸਨ, DSP ਦਫ਼ਤਰ ਬਾਹਰ ਧਰਨਾ ਦੇ ਰਹੇ ਸਨ। ਇਸ ਦੌਰਾਨ ਜਦੋਂ ਨਾਭਾ ਦੇ DSP ਮਨਦੀਪ ਕੌਰ ਦਫ਼ਤਰ ਤੋਂ ਬਾਹਰ ਨਿਕਲਣ ਲੱਗੇ ਤਾਂ ਕਿਸਾਨਾਂ ਅਤੇ ਪੁਲਿਸ ਵਿਚਕਾਰ ਕਹਾ ਸੁਣੀ ਹੋ ਗਈ।
ਕਰਾ ਰਹੀ ਹੈ ਮੈਡਮ DSP, ਜਿਹੜੀ ਘਿਰਾਓ ਹੋਣ ਦੇ ਬਾਵਜੂਦ ਕਿਸਾਨਾਂ ਨਾਲ ਆ ਕੇ ਖੜ ਰਹੀ ਹੈ ਤੇ ਇਹਦੇ ਮੁਲਾਜ਼ਮ ਗੁੰਡਾਗਰਦੀ ਕਰ ਰਹੇ ਨੇ।
DSP ਮਨਦੀਪ ਕੌਰ ਨੇ ਆਰੋਪ ਲਗਾਇਆ ਕਿਸਾਨਾਂ ਨੇ ਉਹਨਾਂ ਦੀ ਗੱਡੀ ਰੋਕੀ, ਉਹਨਾਂ ਨਾਲ ਧੱਕਾ ਮੁੱਕੀ ਕੀਤੀ ਤੇ ਵਰਦੀ ਨੂੰ ਹੱਥ ਪਾਇਆ।
ਇਹ ਤੁਹਾਡੇ ਧਰਨੇ ਨੂੰ
ਇਸ ਤੋਂ ਬਾਅਦ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਉਹ ਕਿਸਾਨਾਂ ਨੂੰ ਧਰਨਾ ਕਰਨ ਤੋਂ ਨਹੀਂ ਰੋਕ ਰਹੇ ਸਨ, ਸਗੋਂ ਸਿਰਫ ਗੱਲਬਾਤ ਕਰਨ ਲਈ ਆਏ ਸਨ, ਪਰ ਉਹਨਾਂ ਨਾਲ ਬਦਸਲੂਕੀ ਕੀਤੀ ਗਈ। DSP ਨੇ ਸਖਤ ਕਾਰਵਾਈ ਕਰਨ ਦੀ ਜਿਹੜੀ ਕਿ ਚੇਤਾਵਨੀ ਦਿੱਤੀ ਹੈ। ਦੂਜੇ ਪਾਸੇ ਕਿਸਾਨ ਆਗੂਆਂ ਨੇ DSP ਦੋਸ਼ਾਂ ਨਕਾਰਦਿਆਂ ਕਿਹਾ ਹੈ ਕਿ ਉਹ ਸ਼ਾਂਤੀਪੂਰਵਕ ਧਰਨਾ ਦੇ ਰਹੇ ਸਨ, ਇਨਸਾਫ ਦੀ ਮੰਗ ਕਰ ਰਹੇ ਸਨ। ਕਿਸਾਨਾਂ ਅਨੁਸਾਰ DSP ਵੱਲੋਂ ਹੀ ਬਦਤਮੀਜ਼ੀ ਕੀਤੀ ਗਈ ਹੈ, ਉਹਨਾਂ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਘਟਨਾ ਕਰਕੇ ਸਥਿਤੀ ਤਣਾਅ ਭਰੀ ਬਣ ਗਈ ਹੈ ਤੇ ਕਿਸਾਨਾਂ ਨੇ ਸਪਸ਼ਟ ਕੀਤਾ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹ ਰੋਸ ਜਾਰੀ ਰੱਖਣਗੇ।
ਕਰਾ ਰਹੀ ਹੈ ਮੈਡਮ DSP, ਜਿਹੜੀ ਘਿਰਾਓ ਹੋਣ ਦੇ ਬਾਵਜੂਦ ਕਿਸਾਨਾਂ ਨਾਲ ਆ ਕੇ ਖੜ ਰਹੀ ਹੈ ਤੇ ਇਹਦੇ ਮੁਲਾਜ਼ਮ ਗੁੰਡਾਗਰਦੀ ਕਰ ਰਹੇ ਨੇ। ਇਹ ਤੁਹਾਡੇ ਧਰਨੇ ਨੂੰ।
ਉਰੇ ਸਪਾਰੀ ਸੂਟ ਪਾਇਆ ਹੋਇਆ ਬਾਈ ਦੇ ਉਹਦੇ, ਪਤਾ ਨਹੀਂ ਉਹ ਪੁਲਿਸ ਵਾਲਾ ਕੌਣ ਆ ਬਾਈ, ਖਿੱਚ ਕੇ ਧੂ ਕੇ ਪੱਗ ਲਾਹੀ ਆ, ਲੱਫੜ ਮਾਰੇ ਨੇ, ਕੇਸਾਂ ਤੋਂ ਖਿੱਚਿਆ। ਆਹ ਦੇਖ ਲਓ, ਆਹ ਕੱਪੜੇ ਪਾੜੇ ਗਏ ਨੇ ਬਾਈ, ਆਹ ਜਿਹੜੀਆਂ ਕੂਹਣੀਆਂ ਨੇ ਉਹ ਫ੍ਰੈਕਚਰ ਕਰੀਆਂ ਨੇ ਇਹਨੇ ਲੱਤਾਂ ਮਾਰ ਮਾਰ। ਉਰੇ ਪਿਆਂ ਦੇ ਅਸੀਂ ਗੱਡੀ ਦੇ ਮੂਹਰੇ ਪਏ ਤੀ, ਅਸੀਂ ਤਾਂ ਮੈਡਮ ਲਵੇ ਗਏ ਵੀ ਨਹੀਂ, ਹੱਥ ਵੀ ਨੀ ਲਿਆ, ਗੱਡੀ ਦੇ ਮੂਹਰੇ ਪਏ ਸੀ ਜਦ ਬਾਈ।
ਮੈਡਮ ਤੇ ਕਹਿੰਦੇ ਮੇਰੇ ਤੇ ਹਮਲਾ ਕੀਤਾ।
ਉਹ ਦੇਖ ਸਕਦੇ ਹੋ ਤੁਸੀਂ, ਲਾਈਵ ਚੱਲਦਾ ਉਹ ਕਿਸੇ ਕਿਸੇ ਅਸੀਂ ਤਾਂ ਅਸੀਂ ਤਾਂ ਗੱਡੀ ਅਸੀਂ ਤਾਂ ਗੱਡੀ ਰੋਕ ਰਹੇ ਤੇ ਭਰਾ ਜੀ, ਅਸੀਂ ਹਮਲਾ ਕਰਨ ਵਾਲੇ ਆ ਯਾਰ, ਅਸੀਂ ਪੱਪੂ ਪੰਕਜ ਦੇ ਨਾਲ ਹਮਲਾ ਕਰ ਦਈਏ ਜੇ ਚੋਰ ਨੂੰ ਪਨਾਹ ਦੇਣ ਵਾਲੇ।
ਮੈਡਮ ਗੱਡੀ ਦੇ ਵਿੱਚ ਬੈਠੇ ਤੇ ਜੀ, ਮੈਡਮ ਤੇ ਕਿੱਥੋਂ ਹਮਲਾ ਕੀਤਾ ਜੀ?
ਹੁਣ ਤੁਹਾਡਾ ਕੀ ਐਕਸ਼ਨ ਅਗਲਾ ਜੀ?
ਬਾਈ ਐਕਸ਼ਨ ਜਿਵੇਂ ਵੀ ਕਿਸਾਨ ਮਜ਼ਦੂਰ ਮੋਰਚਿਆਂ ਜਥੇਬੰਦੀਆਂ ਕਹਿਣਗੇ, ਇਹਨਾਂ ਦੇ ਹੱਥ ਜੇਬਾਂ ਦੇ ਵਿੱਚ ਰਿਵਾਲਵਰ ਨੇ, ਗੋਲੀਆਂ ਮਾਰਨ ਸਾਡੇ ਯਾਰ।
ਸਾਨੂੰ ਮਾਰ ਦੇਣ ਇਹ ਜਿਹੜੇ ਚੋਰ ਨੇ, ਇਹਨਾਂ ਦੇ ਇੱਕ ਨਹੀਂ ਚੱਲਦੇ ਰਹਿਣਗੇ, ਇਹਨਾਂ ਨੂੰ ਕਮਾਈਆਂ ਦਿੰਦੇ ਰਹਿਣਗੇ ਸਰਕਾਰਾਂ ਨੂੰ।
ਉਹਦੀ ਗ੍ਰਿਫਤਾਰੀ ਵਾਸਤੇ ਬਹੁਤ ਹੀ ਸ਼ਾਂਤ ਤਰੀਕੇ ਨਾਲ ਬੈਠੇ ਆ। ਅਸੀਂ ਹੱਥ ਬੰਨ੍ਹ ਕੇ ਅਸੀਂ ਹੱਥ ਬੰਨ੍ਹ ਕੇ ਇਹਨਾਂ ਨੂੰ ਬੇਨਤੀ ਕਰਦੇ ਰਹੇ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ, ਪਰ ਮੈਡਮ ਦਾ ਰਵੱਈਆ ਦੇਖ ਲਓ ਤੁਸੀਂ, ਗੱਡੀ 'ਚ ਕਿਸਾਨਾਂ ਦੇ ਚਾੜ੍ਹੀ ਆ। ਆਹ ਕਿਸਾਨਾਂ ਦਾ ਹਾਲ ਦੇਖ ਲਓ, ਕੱਪੜੇ ਪਾੜ ਤੇ ਪੱਗਾਂ ਲਾਤੀਆਂ, ਜਾਣੀ ਬਾਲ ਬਾਲ ਪੱਟਿਆ ਬਾਈ। ਹੱਦ ਤੋਂ ਜ਼ਿਆਦਾ ਅਤਿਆਚਾਰ ਜਿਹੜਾ ਇੱਥੇ ਦੀ DSP ਮੈਡਮ ਮਨਦੀਪ ਕੌਰ।
ਉਹ ਕਹਿੰਦੇ ਮੇਰੀ ਵਰਦੀ ਨੂੰ ਹੱਥ ਪਾਇਆ ਕਿਸਾਨਾਂ ਨੇ।
ਬਿਲਕੁਲ ਨਹੀਂ ਜੀ, ਉਹ ਬਿਲਕੁਲ ਝੂਠ ਬੋਲਦੀ ਆ, ਔਨ ਰਿਕਾਰਡ ਪਤਾ ਲੱਗ ਜੂਗਾ। ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਦੇ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ। ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਨਸਾਫ ਵਾਸਤੇ ਮੈਡਮ DSP ਦੇ ਦਫ਼ਤਰ ਆ ਕੇ ਬੈਠੇ ਆ, ਪਰ ਅੱਜ ਜਿਹੜਾ ਆਹ ਰਵੱਈਆ ਬਾਈ, ਅਬਦਾਲੀ ਨਾਲੋਂ ਭੈੜਾ ਰਵੱਈਆ ਅੱਜ ਮੈਡਮ ਦਾ।
ਉਹ ਕਹਿੰਦੇ ਵੀ ਪਹਿਲਾਂ ਕਿਹਾ ਸੀ ਵੀ ਜਦੋਂ ਰੋਸ ਪ੍ਰਦਰਸ਼ਨ ਕਰਨ ਵੀ ਸਾਡੀ ਗੱਡੀ ਨਹੀਂ
ਬਿਲਕੁਲ ਨਹੀਂ ਜੀ, ਅਸੀਂ ਸਟੇਜ ਤੋਂ ਐਲਾਨ ਕਰਤਾ ਵੀ ਅਸੀਂ ਮੈਡਮ ਨੂੰ ਜਾਣ ਨਹੀਂ ਦਿੰਦੇ। ਅਸੀਂ ਮੈਡਮ ਦੇ ਨਾਲ ਬੈਠ ਕੇ ਜਿਹੜਾ ਪਰਚਾ ਪ੍ਰਤੀ ਅਸੀਂ ਗੱਲਬਾਤ ਕਰਨੀ ਆ, ਪਰ ਮੈਡਮ ਦਾ ਰਵੱਈਆ ਇੰਨਾ ਇੰਨਾ ਨਿਰਦਈ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ, ਕਿਉਂਕਿ ਕੋਈ ਪੁਲਿਸ ਮੁਲਾਜ਼ਮ ਬਾਈ ਐਦਾਂ ਨਹੀਂ ਕਰਦਾ ਹੁੰਦਾ। ਜਾਣੀ ਗੱਲ ਤੋਂ ਪ੍ਰਸ਼ਾਸਨ ਭੱਜ ਰਿਹਾ, ਇੱਥੋਂ ਪਤਾ ਲੱਗਦਾ ਸਾਨੂੰ ਪੰਕਜ ਪੱਪੂ ਦੇ ਨਾਲ ਇਹਨਾਂ ਦੀ ਬਾਈ ਹਿੱਸੇਦਾਰੀ ਆ, ਹਿੱਸੇਦਾਰੀ।
ਹੁਣ ਗੱਡੀ ਤਾਂ ਨਿਕਲਣ ਦਿੰਦੇ ਤੁਸੀਂ?
ਬਾਈ ਬਿਲਕੁਲ, ਸਾਡੀਆਂ ਜਾਨਾਂ ਜਾ ਸਕਦੀਆਂ ਨੇ, ਸਾਡੀਆਂ ਗਰਦਨਾਂ ਵੱਢੀਆਂ ਜਾ ਸਕਦੀਆਂ ਨੇ, ਸਾਡੇ ਤੇ ਮਨ ਚਾਹੇ ਇਹ ਪਰਚੇ ਦਰਜ ਕਰ ਸਕਦੇ ਆ, ਪਰ ਅਸੀਂ ਮੈਡਮ ਨੂੰ ਨਹੀਂ ਜਾਣ ਦਿੰਦੇ। ਅਸੀਂ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਚਾਹੁੰਦੇ ਆ ਬਾਈ। ਉਸ ਪ੍ਰਦਰਸ਼ਨ ਨੂੰ ਹਿੰਸਕ ਭੜਕਾਊ ਬਾਈ ਮੈਡਮ ਨੇ ਆ ਕੇ ਉੱਤੇ ਗੱਡੀ ਚਾੜ੍ਹੀ ਆ, ਤੁਹਾਨੂੰ ਪਤਾ ਲੱਗਿਆ, ਦੇਖਿਆ ਤੁਸੀਂ, ਕਵਰੇਜ ਕੀਤਾ। ਸੋ ਅੱਜ ਦਾ ਜਿਹੜਾ ਅਤਿਆਚਾਰ ਆ ਬਾਈ, ਇਹ ਜੱਗ ਜ਼ਾਹਰਾ, ਜਾਣੀ ਪਤਾ ਲੱਗ ਗਿਆ ਵੀ ਜਿਹੜੀ ਇੱਥੇ ਦਾ ਦੇਮਾਨ, ਇੱਥੇ ਦਾ ਪ੍ਰਸ਼ਾਸਨ ਆ, ਉਹ ਉਹ ਪੰਕਜ ਪੱਪੂ ਨੂੰ ਬਚਾ ਰਿਹਾ ਬਾਈ ਪੰਕਜ।
ਵੱਲੋਂ ਖਿੱਚ ਕੇ ਤੋਂ ਕਿਉਂ ਕੀਤੀ ਗਿਆ, ਕੀ ਕਾਰਨ ਹੈਗਾ ਤੁਸੀਂ ਪ੍ਰੋਟੈਸਟ?
ਮੈਂ ਇਹਨਾਂ ਨਾਲ ਗੱਲ ਕਰਨ ਆਈ ਸੀ, ਤੁਸੀਂ ਮੇਰੇ ਭਰਾਵਾਂ ਵਰਗੇ ਹੋ, ਸਾਈਡ ਤੇ ਹੋ ਜਾਓ, ਮੇਰੀ ਗੱਡੀ ਲੰਘ ਲੈਣ ਦਿਓ। ਤੁਸੀਂ ਕੰਮ ਕੋਈ ਗ- ਰਸਤਾ ਨਹੀਂ ਹੈਗਾ, ਸਾਰਾ ਰਸਤੇ ਇਹਨਾਂ ਨੇ ਬਲੌਕ ਕੀਤੇ ਹੋਏ ਆ ਵੀ ਮੇਰੀ ਗੱਡੀ ਲੰਘ ਲੈਣ ਦਿਓ, ਮੈਂ ਕੋਈ ਜ਼ਰੂਰੀ ਕੰਮ ਤੇ ਜਾਣਾ। ਗੱਡੀ ਦੇ ਅੱਗੇ ਲੰਮੇ ਪੈ ਗਏ ਆ, ਫਿਰ ਮੈਨੂੰ ਧੱਕੇ ਮੁੱਕੀਆਂ ਮਾਰੀਆਂ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ।
ਮੈਡਮ, ਕਿਸਾਨ ਕਹਿੰਦੇ ਨੇ ਵੀ ਅਸੀਂ ਕਿਹਾ ਸੀ ਵੀ ਤੁਸੀਂ ਬਾ- ਬਾਹਰ ਨਹੀਂ ਜਾ ਸਕਦੇ ਜਦ ਤੱਕ ਸਾਨੂੰ ਕਨਫਰਮ ਨਾ ਮਿਲੇ। ਕੋਈ ਉਹ ਕਹਿੰਦਾ।
ਮੈਂ ਇਹਨਾਂ ਨੂੰ ਕਿਹਾ ਸੀ ਵੀ ਮੇਰਾ ਜ਼ਰੂਰੀ ਕੰਮ ਆ, ਮੈਨੂੰ ਗੱਡੀ ਨੂੰ ਜਾ ਲੈਣ ਦਿਓ ਬਾਹਰ। ਇਹਨਾਂ ਨੇ ਮੇਰੇ ਨਾਲ ਧੱਕਾ ਮੁੱਕੀ ਕੀਤੀ, ਮੇਰੀ ਯੂਨੀਫਾਰਮ ਖਿੱਚੀ, ਮੇਰਾ ਜੂੜਾ ਖਿੱਚਿਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਇੱਕ ਲੇਡੀ ਅਫਸਰ ਦੇ ਉੱਪਰ ਹੱਥ ਚੱਕ।
ਪੂਰੇ ਵਿਸ਼ਵ ਭਰ ਦੇ ਵਿੱਚ ਨਵਰਾਤਰੇ ਮਨਾਏ ਜਾਣਗੇ ਤੇ ਅੰਮ੍ਰਿਤਸਰ ਦੇ ਵਿੱਚ ਨਵਰਾਤਰਿਆਂ ਵਾਲੇ ਦਿਨ ਤੋਂ ਹੀ ਲੰਗੂਰ ਉਤਸਵ ਦੀ ਸ਼ੁਰੂਆਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ, ਪੂਰੇ ਵਿਸ਼ਵ ਭਰ ਦੇ ਵਿੱਚ ਅੰਮ੍ਰਿਤਸਰ ਦੇ ਸ਼੍ਰੀ ਬੜਾ ਹਨੂਮਾਨ ਮੰਦਿਰ ਦੇ ਵਿੱਚ ਹੀ ਬੱਚੇ ਲੰਗੂਰ ਬਣਦੇ ਨੇ। ਵਿਸ਼ਵ ਪ੍ਰਸਿੱਧ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਹਰ ਸਾਲ ਅੱਸੂ ਦੇ ਨਵਰਾਤਰਿਆਂ ਵਿਖੇ ਲੰਗੂਰ ਮੇਲਾ ਲੱਗਦਾ ਹੈ। ਇਸ ਪ੍ਰਾਚੀਨ ਲੰਗੂਰ ਮੇਲੇ ਦੌਰਾਨ ਲੱਖਾਂ ਦੀ ਗਿਣਤੀ ਵਿੱਚ ਲੋਕ ਸ਼੍ਰੀ ਬੜਾ ਹਨੂਮਾਨ ਮੰਦਿਰ ਵਿਖੇ ਨਤਮਸਤਕ ਹੋਣ ਪਹੁੰਚਦੇ ਨੇ। ਇਸ ਵੇਲੇ ਦੌਰਾਨ ਸ਼ਰਧਾਲੂ ਆਪਣੇ ਬੱਚਿਆਂ ਨੂੰ ਲੰਗੂਰ ਦਾ ਚੋਲਾ ਪਵਾ ਕੇ ਭਗਵਾਨ ਸ਼੍ਰੀ ਹਨੂਮਾਨ ਜੀ ਦੇ ਚਰਨਾਂ ਵਿੱਚ ਨਤਮਸਤਕ ਕਰਵਾਉਣ ਲਈ ਲਿਆਉਂਦੇ ਨੇ।
ਮਹਾਰਾਜ ਨੇ ਸਾਨੂੰ ਇਹ ਜੁੜਵਾ ਬੱਚੇ ਦਿੱਤੇ ਨੇ, ਹਾਂ, ਤੇ ਉਹਨਾਂ ਦੀ ਕਿਰਪਾ ਹੀ ਹੈ ਸਾਡੇ ਤੇ।
हमने भैया मन्नत मांगी थी बड़े हनुमान मंदिर से और एक साल बाद हमें बेटा मिला और अब हमने इसे लंगूर बनाया है और माथा टेकेंगे। और इसमें परहेज यही है कि नंगे पैर ही रहना है और किसी के घर जाना तो कुछ खाना नहीं है, दो टाइम मंदिर में मत्था टेकने आना है पूरी श्रद्धा से बस।
बाहर बाहर से लोग आते हैं इधर, तो ढोल के भी आते हैं, तो काफी रौनक होती है। ਪਰਹੇਜ਼ ਪਰਹੇਜ਼ ਕੀ ਕੀ ਹੈ? ਪਰਹੇਜ਼ परहेज इसका है कि चप्पल नहीं डालनी, तो लंगूर को जो कपड़े होते हैं न्यू वाले वो भी नहीं तोड़े, चप्पल भी नहीं डालनी, प्याज नहीं लेना, मर्द की खाटी हुई सब्जी कोई चीज नहीं।
है, वहाँ पे बच्चे को लंगूर बनाते हैं। बहुत ही प्राचीन मंदिर है और माता जी के जो नवरात्रे हैं वो नौ दिन के माने जाते हैं। नौ दिन तक माता जी के अलग अलग रूपों में पूजा की जाती है। लोग यहाँ पर पहले शैलपुत्री माता के जो नवरात्रा है आज का, वो प्रारंभ होना है और पहले नवरात्र में माता शैलपुत्री की पूजा की जाती है। इसी प्रकार माता के अलग अलग नामों से अलग अलग तरह से पूजा की जाती है। प्रथमम शैलपुत्री च द्वितीयम ब्रह्मचारिणी, तृतीयम चंद्रघंटेति कूष्मांडेति चतुर्थकम, पंचमम स्कंद मातेति षष्ठम कात्यायनी च, सप्तमम कालरात्रीति महागौरीति चाष्टमम और नवमम सिद्धदात्री च नवदुर्गा प्रकीर्तिता। ये माता के नौ नाम हैं और नौ नामों के अनुसार ही माता के उसी प्रकार के रूप हैं और उसी प्रकार से माता की नौ दिन तक पूजा की जाती है। लोग सुबह से ही माता जी की पूजा में तत्पर रहते हैं। लोग लस्सी चढ़ाते हैं, माता जी की पूजा करते हैं और बहुत ही ये प्राचीन मंदिर है दुर्गियाना मंदिर अमृतसर में। सात सौ साल पुराना है ये माता जी का मंदिर और लोग यहाँ पर पूजा करने आते हैं। दुर्गा माता के नाम पर ही इसका नाम दुर्गियाना नाम पड़ा है। यहाँ पे शीतला माता का भी मंदिर है। ये शीतला माता, देखो लंगूरों का जो मेला है वो विश्व में केवल यहाँ पर ही मनाया जाता है, पूरे संसार में और कहीं पे नहीं है ऐसा मंदिर। ये स्वयंभू है, हनुमान जी का बहुत ही प्राचीन मंदिर है और इसकी प्राचीन कथा है। जब राम जी ने अश्वमेध यज्ञ किया था तो उस समय घोड़ा छोड़ा था और यहाँ पर ही हनुमान जी के मंदिर से थोड़ी दूरी पर राम तीर्थ है जो कि वाल्मीकि जी का आश्रम था। वहाँ पर सीता माता रहती थी और लवकुश वहाँ पर ही रहते थे। तो ये सारा जंगल था पहले और लवकुश यहाँ पर आते थे। तो उस समय राम जी का जब घोड़ा आया तो लवकुश ने उसको पकड़ लिया और ये पास में ही वृक्ष है, इसी वृक्ष से घोड़े को बांधा था।
जब राम जी की सेना आई ढूंढते ढूंढते तो उन्होंने देखा लवकुश ने घोड़े को पकड़ लिया है, तो हनुमान जी भी साथ में आए। तो सारी सेना को लवकुश ने परास्त कर दिया है। जब हनुमान जी ने कहा कि ये दो बच्चे हैं छोटे छोटे, इन्होंने कैसे पूरी सेना को परास्त कर रहे हैं, तो उन्होंने ध्यान लगाया है और राम जी के दर्शन उन बच्चों में किया है। एक साक्षात प्रभु प्रभु के अवतार, तो मैं इनसे युद्ध नहीं करूंगा। तो लवकुश ने हनुमान जी को बांध दिया है। तो तभी से ये बैठी हुई मूर्ति है हनुमान जी की, और विश्व के अंदर ऐसी मूर्ति कहीं नहीं है। ये स्वयंभू हैं, अपने आप प्रकट हुए हैं और तभी से हनुमान जी बच्चों पर प्रसन्न होते हैं और बच्चों की कामना के लिए यहाँ पर फल भी झोली में डाला जाता है। जिनके जब संतान हो जाती है तो बच्चों को लाल कपड़े पहना करके उनको लंगूर बनाते हैं, हाथ में गदा देते हैं और वो हनुमान जी की तरह नाचते हैं। बच्चों का जो नियम है वो दस दिन तक पूरा निभाया जाता है और दशहरा वाले दिन शाम को जब रावण मर जाता है उसके बाद में एकादशी वाले दिन बच्चों को फिर दोबारा से स्नान करा के।
ਮੁਕਤਸਰ ਪੁਲਿਸ ਨੇ ਸ਼ਹਿਰ ਵਿੱਚ ਇੱਕ ਗੈਰ ਕਾਨੂੰਨੀ ਪਟਾਕੇ ਬਣਾਉਣ ਵਾਲੀ ਫੈਕਟਰੀ ਤੇ ਛਾਪਾ ਮਾਰਿਆ ਤੇ ਵੱਡੀ ਗਿਣਤੀ ਵਿੱਚ ਪਟਾਕੇ ਅਤੇ ਬਾਰੂਦ ਬਰਾਮਦ ਕੀਤਾ ਹੈ। ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਤੇ ਚਾਰ ਹੋਰ ਖਿਲਾਫ ਕੇਸ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਸਾਰੀ ਜਾਣਕਾਰੀ ਐਸਪੀ ਮਨਮੀਤ ਸਿੰਘ ਢਿੱਲੋਂ ਦਿੱਤੀ ਹੈ। ਉਹਨਾਂ ਦੱਸਿਆ ਕਿ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਮੁਕਤਸਰ ਸਾਹਿਬ ਵਿੱਚ ਇੱਕ ਗੈਰ ਕਾਨੂੰਨੀ ਪਟਾਕੇ ਬਣਾਉਣ ਵਾਲੀ ਫੈਕਟਰੀ ਚੱਲ ਰਹੀ ਹੈ। ਸੂਚਨਾ ਮਿਲਣ ਤੇ ਪੁਲਿਸ ਨੇ ਤੁਰੰਤ ਮੌਕੇ ਤੇ ਛਾਪਾ ਮਾਰਿਆ। ਛਾਪੇਮਾਰੀ ਦੌਰਾਨ ਪੁਲਿਸ ਨੂੰ ਫੈਕਟਰੀ ਵਿੱਚੋਂ ਵੱਡੀ ਮਾਤਰਾ ਵਿੱਚ ਪਟਾਕੇ ਅਤੇ ਬਾਰੂਦ ਮਿਲਿਆ। ਥਾਣਾ ਸਿਟੀ ਪੁਲਿਸ ਮੁਕਤਸਰ ਦੀ ਟੀਮ ਨੇ ਐਫ ਆਈ ਆਰ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਵਿੱਚ ਸ਼ਾਮਲ ਸਾਰੇ ਲੋਕਾਂ ਦੀ ਪਛਾਣ ਕਰਨ ਅਤੇ ਗ੍ਰਿਫਤਾਰ ਕਰਨ ਦੀਆਂ ਕੋਸ਼ਿਸ਼ਾਂ ਜਾਰੀ ਨੇ।
ਅੱਜ ਮਿਤੀ ਵੀਹ ਨੌ ਦੋ ਹਜ਼ਾਰ ਪੱਚੀ ਨੂੰ ਐਸਐਚਓ ਸਿਟੀ ਸ੍ਰੀ ਮੁਕਤਸਰ ਸਾਹਿਬ ਨੂੰ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਕਿ ਏਰੀਏ 'ਚ ਇੱਕ ਨਜਾਇਜ਼ ਪਟਾਕਾ ਫੈਕਟਰੀ ਆਪਰੇਟ ਕਰ ਰਹੀ ਹੈ, ਜਿਸ ਮੁਤਲਕਾ F I R number ਇੱਕ ਸੌ ਅੱਸੀ under section relevant sections of Explosive Act register ਕੀਤੀ ਗਈ, ਜਿਸ 'ਚ ਚਾਰ ਅਕਿਊਜ਼ ਨਾਮਜ਼ਦ ਕੀਤੇ ਗਏ, ਜਿਨ੍ਹਾਂ 'ਚੋਂ ਇੱਕ accused on the spot arrest ਹੋ ਗਿਆ ਤੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਸ 'ਚ ਕਾਫੀ ਮਾਤਰਾ 'ਚ ਪਟਾਕੇ ਤੇ ਐਕਸਪਲੋਸਿਵ ਰਿਕਵਰ ਹੋਇਆ।
सबसे पहले तो नवरात्रि के पावन अवसर पर सभी देशवासियों को नवरात्रि की शुभकामनाएं। माँ दुर्गा, माँ शेरावाली सबके ऊपर कृपा बना के रखे, सबके घर में खुशहाली रहे, सबके बच्चे अच्छे से पढ़ें। पंजाब के जितने लोग बाढ़ से ग्रसित हुए उनको जल्दी से फिर से नई नए सिरे से जीवन शुरू करने की ताकत मिले और माँ का आशीर्वाद मिले, सब पुनर्वासित हों। Bhagwant Maan जी की सरकार जो पंजाब के लोगों के लिए काम कर रही है उसमें वो सफल हो, सबके शिक्षा देने के लिए, सबको स्वास्थ्य देने के लिए, सबको रोजगार दिलवाने के लिए और एक ईमानदारी की राजनीति करने में पूरी तरह से सफल हो Bhagwant Maan जी की सरकार। इसके लिए आज मैंने महाकाली माता काली के चरणों में प्रार्थना की, यहाँ पे हवन पूजन किया अपने सभी पार्टी के साथियों के साथ में। और प्रथम नवरात्रि की सुबह है, आप सबको भी बहुत बहुत शुभकामनाएं। सबसे पहले तो नवरात्रि के पावन अवसर पर सभी देशवासियों को नवरात्रि की शुभकामनाएं। माँ दुर्गा, माँ शेरावाली सबके ऊपर कृपा बना के रखे, सबके घर में खुशहाली रहे, सबके बच्चे अच्छे से पढ़ें। पंजाब के जितने लोग बाढ़ से ग्रसित हुए उनको जल्दी से फिर से नई नए सिरे से जीवन शुरू करने की ताकत मिले और माँ का आशीर्वाद मिले, सब पुनर्वासित हों। Bhagwant Maan जी की सरकार जो पंजाब के लोगों के लिए काम कर रही है उसमें वो सफल हो, सबके शिक्षा देने के लिए, सबको स्वास्थ्य देने के लिए, सबको रोजगार दिलवाने के लिए और एक ईमानदारी की राजनीति करने में पूरी तरह से सफल हो Bhagwant Maan जी की सरकार। इसके लिए आज मैंने महाकाली माता काली के चरणों में प्रार्थना की, यहाँ पे हवन पूजन किया अपने सभी पार्टी के साथियों के साथ में। और प्रथम नवरात्रि की सुबह है, आप सबको भी बहुत बहुत शुभकामनाएं।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।